ਸੰਤ ਸਿੰਘ।
ਕਿਹੜਾ ਪਿੰਡ ਹੈ ਜੀ?
ਧੰਗਰਾਲਾ ਜੀ।
ਕੀ ਲੈ ਕੇ ਆਏ ਸੀ ਤੁਸੀਂ ਇੱਥੇ ਮੰਡੀ 'ਚ?
ਜੀਰੀ ਜੀ।
ਅੱਛਾ ਜੀ, ਕਿੰਨੀ ਜੀਰੀ ਲੈ ਕੇ ਆਏ ਸਰ ਇੱਥੇ ਦੀ?
ਇਹ ਤਾਂ 1.5 ਕਿੱਲੇ ਦੀ ਹੈ।
ਕਿਸ ਤਰ੍ਹਾਂ ਦੇ ਹਾਲਾਤ ਆ ਮੰਡੀ ਦੇ ਉੱਤੇ?
ਮੰਡੀ ਦੇ ਹਾਲਾਤ ਹੁਣ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਮਾੜੇ ਨੇ। ਬਾਰਿਸ਼ ਆਈ ਜਾਂਦੀ ਹੈ, ਬੁਰਾ ਹੀਲਾ। ਇਦੋਂ ਵੱਧ ਮਾੜਾ ਕੀ ਹੋਊ?
ਜਿਵੇਂ 3 ਦਿਨ ਦਾ ਮੀਂਹ ਦੱਸਿਆ ਸੀ, ਅੱਜ ਵੀ ਕਾਫੀ ਬਾਰਿਸ਼ ਹੋਈ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਜੇ ਬੰਦੋਬਸਤ ਪ੍ਰਬੰਧ ਹੈਗੇ ਹੈਗੇ?
ਇੱਥੇ ਕਿਹੜੇ ਹੁਣ ਬੰਦੋਬਸਤ ਨੇ? ਕਿੰਨੀ ਕੁ ਅਗਲਾ ਅੰਦਰ ਕਰ ਲੂ? ਸ਼ੈੱਡ ਤਾਂ ਛੋਟਾ ਜਿਹਾ ਜੀ।
ਜਿਵੇਂ ਕੇਂਦਰ ਸਰਕਾਰ ਨੇ 17 ਮੋਇਸਚਰ ਮੰਗਿਆ, ਲੱਗਦਾ ਨਹੀਂ ਮੋਇਸਚਰ ਵਧੂਗਾ ਹੁਣ?
ਉਹ ਤਾਂ ਵਧੂਗਾ ਹੀ ਜੀ, ਜਦ ਮੀਂਹ ਪਈ ਜਾਂਦਾ। ਤੇ ਤੁਸੀਂ ਕਿੰਨੀ ਮਰਜ਼ੀ ਲੇਟ ਵਧਾ ਲਓ, ਤਾਂ ਵੀ ਹੋ ਜਾਂਦਾ ਸਿੱਲ।
ਜਿਵੇਂ ਉਹ ਖੇਤਾਂ 'ਚ ਖੜਾ ਝੋਨਾ ਜਿਹੜਾ ਹੈ, ਉਹਦੇ ਕੀ ਹਾਲਾਤ ਹੋਣ?
ਹਾਂਜੀ ਹਾਂ। ਉਹਦਾ ਤਾਂ ਜੀ ਬਰਬਾਦੀ ਹੋਆ, ਹੋਰ ਹਾਲਾਤ ਕੀ ਹੋਣੇ ਉਹਨਾਂ ਦੇ?
ਕਾਫੀ ਫਸਲ ਵੀ ਮੰਡੀ ਦੇ ਵਿੱਚ ਆ ਚੁੱਕੀ ਹੈ, ਅੱਗੇ ਵੀ ਫਸਲ ਵੱਢਣ ਵਾਲੀ ਵੀ ਪਈ ਹੈਗੀ ਹੈ।
ਬਹੁਤ ਜ਼ਿਆਦਾ ਹੈ ਜੀ।
ਹੁਣ ਜਿਹੜਾ ਮੋਇਸਚਰ ਹੈ ਅੱਗੇ ਜਾ ਕੇ ਵਧੂਗਾ, ਅੱਗੇ ਕਿਸਾਨਾਂ ਦੇ ਉੱਤੇ ਕਾਫੀ ਵੱਡੀ ਮਾਰ ਨਹੀਂ ਪੈ ਰਹੀ?
ਹੋਰ ਦੀ ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਜੀ ਬੜਾ ਉਹ ਦੇਣਾ ਚਾਹੀਦਾ ਮੁਆਵਜ਼ਾ।
ਮੋਇਸਚਰ ਤੁਹਾਨੂੰ ਲੱਗਦਾ ਵੀ ਵਧਾਉਣੀ ਚਾਹੀਦੀ?
ਮੋਇਸਚਰ ਵਧਾਉਣਾ ਚਾਹੀਦਾ। ਹੁਣ ਸਿੱਲ ਕਾਰਨ ਵਧੀ ਜਾਂਦਾ, ਮੀਂਹ ਤਾਂ ਰੋਜ਼ ਪਈ ਜਾਂਦਾ। ਇੰਨਾ ਕਿਹਦੇ ਕੋਲ ਬੰਦੋਬਸਤ ਹੈ ਵੀ ਜਿਹੜਾ ਆਪਣੇ ਘਰੇ ਦੇਖ ਲੂਗਾ ਬੰਦਾ?
ਜਿਵੇਂ ਉਹ ਝੋਨਾ ਜਿਹੜਾ ਖੜਾ ਖੇਤਾਂ 'ਚ, ਉਹ ਕਿੰਨਾ ਕੁ ਲੇਟ ਹੋਊਗਾ?
ਹੋਰ ਤਾਂ ਦੇਖ ਲਓ ਜੀ, ਜਿਹੜੀ ਹੁਣ ਅੱਜ ਵੱਢਣੀ ਸੀ, ਉਹ ਜਿੱਥੇ ਮੀਂਹ ਜ਼ਿਆਦਾ ਪੈ ਗਿਆ, ਮਨ ਕਰੇ 10 ਦਿਨ ਨਾ ਵੱਢੀ ਜਾਵੇ।
ਉਹਦੀ ਜਿਹੜੀ ਕੁਆਲਿਟੀ ਆ, ਉਹਦੇ 'ਚ ਵੀ ਫਰਕ ਪਊਗਾ?
ਪੈਂਦਾ ਜੀ ਪੈਂਦਾ, ਕਾਲਸ ਹੋ ਜਾਂਦੀ ਹੈ।
ਯਾਨੀ ਨਿਕਾਲ ਆ ਜਿਹੜਾ, ਉਹ ਕਿੰਨਾ ਕੁ
ਘਟੂਗਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਵੀ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਇਹ ਕੀ ਨਾਮ ਹੈ ਜੀ?
Pritpal Singh.
ਕਿਹੜਾ ਪਿੰਡ ਹੈ ਜੀ?
ਘੁੰਗਰਾਲੀ ਰਾਜਪੂਤਾਂ, ਘੁੰਗਰਾਲੀ ਬੀਜੇ ਕੋਲ।
ਕਿੰਨਾ ਕੁ ਝੋਨਾ ਲੈ ਕੇ ਆਇਆ ਮੰਡੀ 'ਚ?
ਲੈ ਗਏ ਜੀ ਦੋ ਟਰਾਲੀ।
ਕੀ ਹਾਲਾਤ ਨੇ, ਕਿੱਦਾਂ ਇੰਤਜ਼ਾਮ ਹੈ?
ਇੰਤਜ਼ਾਮ ਕੁਛ ਨਹੀਂ ਹੈਗਾ ਜੀ, ਬੁਰਾ ਹਾਲ ਆ, ਵਿਕਦੀ ਕੁਛ ਨਹੀਂ ਹੈਗੀ, ਜਮਾ ਸੁੱਕੀ ਵਿਕਦੀ ਆ 17 ਮੁਕਤ 16 ਵਾਲੀ, ਜਮਾ ਬੁਰਾ ਹਾਲ ਆ, ਕੁਛ ਨਹੀਂ ਤੇ ਹਾਲ ਹੈਗਾ।
ਗਿੱਲੇ ਝੋਨਾ ਨਾ ਲੈ ਕੇ ਆਓਗੇ?
ਹਾਂ, ਗਿੱਲਾ ਝੋਨਾ ਨਾ ਲੈ ਕੇ ਆਓ, 16 ਮੋਚਰ 17 ਵਾਲੀ ਵਿਕਦੀ ਆ, ਇਹ ਤੋਂ ਵੱਧ ਵਾਲੀ ਵਿਕਦੀ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਮੈਂ ਤਾਂ ਅੱਜ ਲੈ ਗਿਆ, ਆਪਾਂ ਨੂੰ ਸੁੱਕਾ ਵੱਢਿਆ ਤਾਂ ਵਧੀਆ ਵਿਕੀ ਉਹ।
ਜਿਹੜੇ ਹੁਣ ਕਿਸਾਨਾਂ ਦੇ ਖੇਤਾਂ 'ਚ ਖੜੀ ਫਸਲ ਹੈਗੀ ਆ, ਅੱਗੇ ਪੀਕ ਦਾ ਸੀਜ਼ਨ ਪੂਰਾ ਹੈਗਾ ਆ ਮੰਡੀ ਦੇ ਵਿੱਚ, ਉਸ ਨੂੰ ਲੱਗਦਾ ਨਹੀਂ ਹੈਗਾ ਕਿ ਜਿਹੜਾ ਸੀਜ਼ਨ ਇਸ ਟਾਈਮ ਲੇਟ ਹੋ
ਇੱਧਰ ਜੀ ਹਾਲਾਤ ਠੀਕ ਨੇ, ਇੱਧਰ ਨਹੀਂ ਹੈ ਪਿਆ ਨਹੀਂ ਹੈਗਾ, ਬਾਕੀ ਪਤਾ ਨਹੀਂ ਹੈਗਾ, ਇੱਧਰ ਠੀਕ ਆ ਕੰਮ।
ਜਿਵੇਂ ਕਿੰਨੀ ਕੁ ਲੇਟ ਹੋ ਸਕਦੀ ਹੈ?
ਇਹ ਦੀਵਾਲੀ ਤੋਂ ਬਾਅਦ ਤੱਕ ਜਾਊ ਜਿਹੜੀ ਹਰੀ ਖੜੀ ਹੈ ਜੀ ਹਲੇ।
ਕਿਸ ਤਰ੍ਹਾਂ ਦੇ ਮੰਡੀ ਦੇ ਹਾਲਾਤ ਹੈਗੇ ਆ, ਇੰਤਜ਼ਾਮ ਕਿਸ ਤਰ੍ਹਾਂ ਦੇ?
ਚਲੋ ਹੁਣ ਤਾਂ ਚੱਲੇ ਨਹੀਂ ਕੰਮ ਜੀ, ਥੋੜਾ ਬਹੁਤਾ ਚੱਲਿਆ ਹਾਲ ਤਾਂ।
ਮੰਡੀ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਹੈਗੇ ਆ?
ਚਲੋ ਇੰਤਜ਼ਾਮ ਤਾਂ ਆੜ੍ਹਤੀ ਸਿਰ ਤੇ ਹੁੰਦਾ ਜੀ, ਬਾਕੀ ਠੀਕ ਆ, ਚੱਲਦਾ ਕੰਮ ਵਧੀਆ ਹੀ ਆ।
ਆੜ੍ਹਤੀਏ ਵੱਲੋਂ ਇੰਤਜ਼ਾਮ ਪੂਰੇ ਕੀਤੇ?
ਹਾਂ, ਆੜ੍ਹਤੀ ਵੱਲੋਂ ਠੀਕ ਨੇ ਜੀ।
ਰਹਿਣ ਨੂੰ ਸੌਣ ਦੀ ਵੀ ਜਗ੍ਹਾ ਮਿਲਦੀ ਆਪਾਂ ਨੂੰ ਰਾਤ ਨੂੰ ਇੱਥੇ?
ਚਲੋ ਰਾਤ ਵਧੀਆ ਜੀ, ਆੜ੍ਹਤੀ ਦਾ ਪ੍ਰਬੰਧ ਠੀਕ ਆ, ਠੀਕ ਆ ਜੀ। ਰਾਤ ਹੁਣ ਅੰਦਰ ਉਹਦੇ ਪੈਣਾ ਅੰਦਰ, ਉੱਥੇ ਕਿੱਥੇ ਜਗ੍ਹਾ।
ਤੇ ਜਿਹੜੀ ਫਸਲ ਗਿੱਲੀ ਕੋਈ ਹੁੰਦੀ ਆ, ਉਹ ਤਰਪਾਲਾਂ ਤਰਪੂਲਾਂ ਦੇਣ ਦਾ ਇੰਤਜ਼ਾਮ?
ਹਾਂ, ਆੜ੍ਹਤੀ ਦਿੰਦੇ ਨੇ ਜੀ, ਰੇਹੜੀ ਵਾਲੇ ਦਿੰਦੇ ਨੇ, ਆਪਾਂ ਨੂੰ ਬਾਕੀ ਦਾ ਪਤਾ ਨਹੀਂ। ਬਾਕੀ ਸਾਨੂੰ ਚਾਹ ਰੋਟੀ ਸਭ ਕੁਝ ਦਿੰਦੇ ਨੇ ਇਹ, ਬਾਕੀ ਆਪਾਂ ਕਿਸੇ ਬਾਰੇ ਕਹਿ ਨਹੀਂ ਸਕਦੇ ਹੈਗੇ ਕਿਵੇਂ ਆ, ਕੋ ਪਤਾ ਹੋਊ, ਇਹ ਬੰਦਾ ਜਾਂਦਾ।
ਇਹ ਵਿਚਾਰੇ ਬਹੁਤ ਵਧੀਆ।
ਹਾਂ, ਇਹ ਸਭ ਕੁਝ ਦਿੰਦੇ ਨੇ, ਰੋਟੀ ਪਾਣੀ ਸਭ ਕੁਝ ਦਿੰਦੇ ਨੇ।
ਮੈਂ ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ Chur Singh ਹੈ ਜੀ।
ਕੀ ਲੈ ਕੇ ਆਏ ਸੀ ਸਰ ਇੱਥੇ?
ਜੀਰੀ ਲੈ ਕੇ ਆਇਆ ਜੀ।
ਕਿੰਨੀ ਜੀਰੀ ਲੈ ਕੇ ਆਏ ਹੋ?
ਹੈ ਜੀ?
ਕਿੰਨੀ ਜੀਰੀ ਲੈ ਕੇ ਆਏ ਸੀ?
ਇੱਕ ਟਰਾਲੀ।
ਇੱਕ ਟਰਾਲੀ ਲੈ ਆਏ ਜੀ।
ਕਿਸ ਤਰ੍ਹਾਂ ਦੇ ਇੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈਗੇ ਮੰਡੀ ਦੇ ਵਿੱਚ?
ਹੈ ਜੀ? ਮੰਡੀ ਦੇ ਵਿੱਚ ਇੰਤਜ਼ਾਮ ਤਾਂ ਠੀਕ ਨੇ ਜੀ। ਹਾਂ ਜੀ।
ਜਿਵੇਂ ਹੁਣ 3 ਦਿਨ ਮੀਂਹ ਪਿਆ, ਉਹਦੇ 'ਚ ਕੀ ਹਾਲਾਤ ਬਣੇ?
ਹਾਂ ਜੀ। ਮੀਂਹ ਕਰਕੇ ਕੱਲ
ਠੀਕ ਠਾਕ ਨਹੀਂ ਹੈ ਜੀ। ਲੋਟ ਆ, ਬੜਾ ਨਹੀਂ ਹੈਗਾ, ਠੀਕ ਠਾਕ।
ਮੀਂਹ ਕੱਲ ਹਾਲਾਤ ਕਰਕੇ ਕੱਲ ਨਹੀਂ ਜਾਣੀ ਇਹਨਾਂ ਨੇ ਵਿਚਾਰਿਆਂ ਨੇ ਭਰੀ, ਬਾਕੀ ਹੁਣ ਅੱਜ ਭਰ ਦੇਣੀ ਹੈ ਜੀ।
ਜਿਵੇਂ ਉਹ ਖੇਤਾਂ ਦੇ ਵਿੱਚ ਜਿਹੜਾ ਝੋਨਾ ਖੜਾ ਹੈ, 3 ਦਿਨ ਲਗਾਤਾਰ ਬਾਰਿਸ਼ ਪੈ ਰਹੀ ਹੈ ਰੁਕ ਰੁਕ ਕੇ,
ਹਾਂਜੀ।
ਇੱਧਰ ਨਹੀਂ ਪਈ ਹੈਗੀ।
ਉਹਦੇ ਕੀ ਹਾਲਾਤ ਹੋਣਗੇ?
ਉਹਦੇ ਹਾਲਾਤ ਤਾਂ ਮਾੜੇ ਨੇ ਜੀ ਉੱਥੇ ਖੇਤਾਂ ਦੇ ਵਿੱਚ।
ਕੀ ਲੱਗਦਾ ਵੀ ਝਾੜ ਘਟੂਗਾ ਜਾਂ ਕੀ?
ਝਾੜ ਤਾਂ ਪਹਿਲਾਂ ਹੀ ਘੱਟ।
ਝਾੜ ਤਾਂ ਘੱਟ ਹੈ ਜੀ।
ਮਤਲਬ ਉਹਦੀ ਕੁਆਲਿਟੀ ਦੇ ਵਿੱਚ ਵੀ ਫਰਕ ਆਊਗਾ ਕੋਈ?
ਕੁਆਲਿਟੀ ਜੀ ਐਤਕੀ ਸਮਾਂ ਹੀ ਕੋਈ ਐਸਾ ਸਾਹਿਬ ਅਗਰ ਸਮੇਂ ਦੇ ਲਿਹਾਜ਼ ਨਾਲ ਜਿਹੜਾ ਹੈਗਾ ਜਿੰਨਾ ਮਰਜ਼ੀ ਵੀ ਹੋਇਆ, ਬਿਮਾਰੀ ਬਹੁਤ ਪਈ ਹੋਈ ਹੈ ਜੀ। ਠੀਕ ਜੀ, ਹਰੇਕ ਦੇ ਜੀ ਹੋਇਆ ਅੱਗ।
10 ਕੁਇੰਟਲ ਜਿਹੜੀ ਘਟਦੀ ਆ।
ਹਾਂ ਜੀ, ਆਹ ਹਲਦੀ ਦਾ ਰੋਗ ਬਹੁਤ ਹੈ ਜੀ।
ਤੇ ਕਿੰਨੀ ਕੁ ਲੇਟ ਹੋ ਜੂਗੀ ਜਿਹੜੀ ਫਸਲ ਖੇਤਾਂ 'ਚ ਖੜੀ ਹੈ?
ਮਹੀਨਾ ਜੀ ਹੋਰ।
ਦੀਵਾਲੀ ਦੂਲੀ ਦੇ ਬਾਅਦ ਚੱਲੀ ਜਾਣਾ ਜੀ।
ਸੰਤ ਸਿੰਘ।
ਕਿਹੜਾ ਪਿੰਡ ਹੈ ਜੀ?
ਦੰਦਰਾਲਾ ਜੀ।
ਕੀ ਲੈ ਕੇ ਆਏ ਸੀ ਤੁਸੀਂ ਇੱਥੇ ਮੰਡੀ 'ਚ?
ਜੀਰੀ ਜੀ।
ਅੱਛਾ ਜੀ, ਕਿੰਨੀ ਜੀਰੀ ਲੈ ਕੇ ਆਏ ਸਰ ਇੱਥੇ ਦੀ?
ਇਹ ਤਾਂ 1.5 ਕਿੱਲੇ ਦੀ ਹੈ।
ਕਿਸ ਤਰ੍ਹਾਂ ਦੇ ਹਾਲਾਤ ਆ ਮੰਡੀ ਦੇ ਉੱਤੇ?
ਮੰਡੀ ਦੇ ਹਾਲਾਤ ਹੁਣ ਤੁਹਾਨੂੰ ਪਤਾ ਹੀ ਹੈ ਜੀ, ਬਹੁਤ ਮਾੜੇ ਨੇ। ਬਾਰਿਸ਼ ਆਈ ਜਾਂਦੀ ਹੈ, ਬੁਰਾ ਹੀਲਾ, ਇਦੋਂ ਵੱਧ ਮਾੜਾ ਕੀ ਹੋਊ।
ਜਿਵੇਂ 3 ਦਿਨ ਦਾ ਮੀਂਹ ਦੱਸਿਆ ਸੀ, ਅੱਜ ਵੀ ਕਾਫੀ ਬਾਰਿਸ਼ ਹੋਈ ਹੈ।
ਹਾਂਜੀ।
ਤੇ ਕਿਸ ਤਰ੍ਹਾਂ ਲੱਗਦਾ ਜੇ ਬੰਦੋਬਸਤ ਪ੍ਰਬੰਧ ਹੈਗੇ?
ਇੱਥੇ ਕਿਹੜੇ ਹੁਣ ਬੰਦੋਬਸਤ ਨੇ, ਕਿੰਨੀ ਕੁ ਅਗਲਾ ਅੰਦਰ ਕਰ ਲੂ, ਸ਼ੈੱਡ ਤਾਂ ਛੋਟਾ ਜਿਹਾ ਜੀ।
ਜਿਵੇਂ ਕੇਂਦਰ ਸਰਕਾਰ ਨੇ 17 ਮੋਰਚੇ ਦਾ ਮੰਗਿਆ, ਲੱਗਦਾ ਨਹੀਂ ਮੋਰਚੇ ਦਾ ਵਧੂਗਾ ਹੁਣ?
ਉਹ ਤਾਂ ਵਧੂਗਾ ਹੀ ਜਦ ਮੀਂਹ ਪਈ ਜਾਂਦਾ, ਤੇ ਤੁਸੀਂ ਕਿੰਨੀ ਮਰਜ਼ੀ ਲੇਟ ਵਧਾ ਲਓ ਤਾਂ ਵੀ ਹੋ ਜਾਂਦਾ ਸਿੱਲ।
ਜਿਵੇਂ ਉਹ ਖੇਤਾਂ 'ਚ ਖੜਾ ਝੋਨਾ ਜਿਹੜਾ ਹੈ, ਉਹਦੇ ਕੀ ਹਾਲਾਤ ਹੋਣਗੇ?
ਹਾਂਜੀ ਹਾਂ, ਉਹਦਾ ਤਾਂ ਜੀ ਬਰਬਾਦੀ ਹੋਆ, ਹੋਰ ਹਾਲਾਤ ਕੀ ਹੋਣੇ ਉਹਨਾਂ ਦੇ।
ਕਾਫੀ ਫਸਲ ਵੀ ਮੰਡੀ ਦੇ ਵਿੱਚ ਆ ਚੁੱਕੀ ਹੈ, ਅੱਗੇ ਵੀ ਫਸਲ ਵੱਢਣ ਵਾਲੀ ਵੀ ਪਈ ਹੈਗੀ ਆ। ਕਿਸ ਤਰ੍ਹਾਂ ਲੱਗਦਾ ਹੁਣ ਜਿਹੜਾ ਮੋਇਸਚਰ ਹੈ ਅੱਗੇ ਜਾ ਕੇ ਵਧੂਗਾ, ਅੱਗੇ ਕਿਸਾਨਾਂ ਦੇ ਉੱਤੇ ਕਾਫੀ ਵੱਡੀ ਮਾਰ ਨਹੀਂ ਪੈ ਰਹੀ?
ਬਹੁਤ ਜ਼ਿਆਦਾ ਹੈ ਜੀ, ਹੋਰ ਦੀ ਬਹੁਤ ਜ਼ਿਆਦਾ।
ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ ਸਰਕਾਰ ਨੂੰ?
ਸਰਕਾਰ ਨੂੰ ਤਾਂ ਜੀ ਮਾੜਾ ਉਹ ਦੇਣਾ ਚਾਹੀਦਾ ਮੁਆਵਜ਼ਾ।
ਮੌਚਰ ਤੁਹਾਨੂੰ ਲੱਗਦਾ ਵੀ ਵਧਾਉਣੀ ਚਾਹੀਦੀ ਹੈ?
ਮੋਚਰ ਵਧਾਉਣਾ ਚਾਹੀਦਾ। ਹੁਣ ਸਿੱਲ ਕਾਰਨ ਵਧੀ ਜਾਂਦਾ, ਮੀਂਹ ਤਾਂ ਰੋਜ਼ ਪਈ ਜਾਂਦਾ, ਇੰਨਾ ਕਿਹਦੇ ਕੋਲ ਬੰਦੋਬਸਤ ਹੈ ਵੀ ਜਿਹੜਾ ਆਪਣੇ ਘਰੇ ਦੇਖ ਲੂਗਾ ਬੰਦਾ।
ਜਿਵੇਂ ਉਹ ਝੋਨਾ ਜਿਹੜਾ ਖੜਾ ਖੇਤਾਂ 'ਚ, ਉਹ ਕਿੰਨਾ ਕੁ ਲੇਟ ਹੋਊਗਾ?
ਉਹ ਤਾਂ ਦੇਖ ਲਓ ਜੀ, ਜਿਹੜੀ ਹੁਣ ਅੱਜ ਵੱਢਣੀ ਸੀ ਉਹ ਜਿੱਥੇ ਮੀਂਹ ਜ਼ਿਆਦਾ ਪੈ ਗਿਆ, ਮਨ ਕਰੇ 10 ਦਿਨ ਨਾ ਵੱਢੀ ਜਾਵੇ।
ਉਹਦੀ ਜਿਹੜੀ ਕੁਆਲਿਟੀ ਆ, ਉਹਦੇ 'ਚ ਵੀ ਫਰਕ ਪਊਗਾ?
ਪੈਂਦਾ ਜੀ ਪੈਂਦਾ, ਕਾਲਸ ਹੋ ਜਾਂਦੀ ਹੈ,
ਯਾਨੀ ਨਿਕਾਲ ਆ ਜਿਹੜਾ ਉਹ ਕਿੰਨਾ ਕੁ ਹੋਊ?
ਘਟੂਗਾ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਦੇ ਆ ਜੀ ਵੀ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਇਹ ਕੀ ਨਾਮ ਹੈ ਜੀ?
Pritpal Singh.
ਕਿਹੜਾ ਪਿੰਡ ਹੈ ਜੀ?
ਘੁੰਗਰਾਲੀ ਰਾਜਪੂਤਾਂ, ਘੁੰਗਰਾਲੀ ਬੀਜੇ ਕੋਲ।
ਕਿੰਨਾ ਕੁ ਝੋਨਾ ਲੈ ਕੇ ਆਇਆ ਮੰਡੀ 'ਚ?
ਲੈ ਗਏ ਜੀ ਦੋ ਟਰਾਲੀ।
ਕੀ ਹਾਲਾਤ ਨੇ, ਕਿੱਦਾਂ ਇੰਤਜ਼ਾਮ ਹੈ?
ਇੰਤਜ਼ਾਮ ਕੁਛ ਨਹੀਂ ਹੈਗਾ ਜੀ, ਬੁਰਾ ਹਾਲ ਆ, ਵਿਕਦੀ ਕੁਛ ਨਹੀਂ ਹੈਗੀ, ਜਮਾ ਸੁੱਕੀ ਵਿਕਦੀ ਆ 17 ਮੁਕਤ 16 ਵਾਲੀ, ਜਮਾ ਬੁਰਾ ਹਾਲ ਆ, ਕੁਛ ਨਹੀਂ ਤੇ ਹਾਲ ਹੈਗਾ।
ਗਿੱਲੇ ਝੋਨਾ ਨਾ ਲੈ ਕੇ ਆਊਗਾ?
ਹਾਂ, ਗਿੱਲਾ ਝੋਨਾ ਨਾ ਲੈ ਕੇ ਆਓ, 16 ਮੋਚਰ 17 ਵਾਲੀ ਵਿਕਦੀ ਆ, ਇਹ ਤੋਂ ਵੱਧ ਵਾਲੀ ਵਿਕਦੀ ਨਹੀਂ ਹੈਗੀ।
ਕਿੰਨੇ ਦਿਨ ਹੋ ਗਏ ਤੁਹਾਨੂੰ?
ਮੈਂ ਤਾਂ ਅੱਜ ਲੈ ਗਿਆ, ਆਪਾਂ ਨੂੰ ਸੁੱਕਾ ਵੱਢਿਆ ਤਾਂ ਵਧੀਆ ਵਿਕੀ ਉਹ।
ਜਿਹੜੇ ਹੁਣ ਕਿਸਾਨਾਂ ਦੇ ਖੇਤਾਂ 'ਚ ਖੜੀ ਫਸਲ ਹੈਗੀ ਆ, ਅੱਗੇ ਪੀਕ ਦਾ ਸੀਜ਼ਨ ਪੂਰਾ ਹੈਗਾ ਆ ਮੰਡੀ ਦੇ ਵਿੱਚ, ਉਸ ਨੂੰ ਲੱਗਦਾ ਨਹੀਂ ਹੈਗਾ ਕਿ ਜਿਹੜਾ ਸੀਜ਼ਨ ਇਸ ਟਾਈਮ ਲੇਟ ਹੋ
ਇੱਧਰ ਜੀ ਹਾਲਾਤ ਠੀਕ ਨੇ, ਇੱਧਰ ਨਹੀਂ ਹੈ ਪਿਆ ਨਹੀਂ ਹੈਗਾ, ਬਾਕੀ ਪਤਾ ਨਹੀਂ ਹੈਗਾ, ਇੱਧਰ ਠੀਕ ਆ ਕੰਮ।
ਜਿਵੇਂ ਕਿੰਨੀ ਕੁ ਲੇਟ ਹੋ ਸਕਦੀ ਹੈ?
ਇਹ ਦੀਵਾਲੀ ਤੋਂ ਬਾਅਦ ਤੱਕ ਜਾਊ, ਜਿਹੜੀ ਹਰੀ ਖੜੀ ਹੈ ਜੀ ਹਲੇ।
ਕਿਸ ਤਰ੍ਹਾਂ ਦੇ ਮੰਡੀ ਦੇ ਹਾਲਾਤ ਹੈਗੇ ਆ, ਇੰਤਜ਼ਾਮ ਕਿਸ ਤਰ੍ਹਾਂ ਦੇ?
ਚਲੋ ਹੁਣ ਤਾਂ ਚੱਲੇ ਨਹੀਂ ਕੰਮ ਜੀ, ਥੋੜਾ ਬਹੁਤਾ ਚੱਲਿਆ ਹਾਲ ਤਾਂ।
ਮੰਡੀ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਹੈਗੇ ਆ?
ਚਲੋ ਇੰਤਜ਼ਾਮ ਤਾਂ ਆੜ੍ਹਤੀ ਸਿਰ ਤੇ ਹੁੰਦਾ ਜੀ, ਬਾਕੀ ਠੀਕ ਆ, ਚੱਲਦਾ ਕੰਮ ਵਧੀਆ ਹੀ ਆ।
ਆੜ੍ਹਤੀ ਵੱਲੋਂ ਇੰਤਜ਼ਾਮ ਪੂਰੇ ਕੀਤੇ?
ਹਾਂ, ਆੜ੍ਹਤੀ ਵੱਲੋਂ ਠੀਕ ਨੇ ਜੀ।
ਰਹਿਣ ਨੂੰ ਸੌਣ ਦੀ ਜਗ੍ਹਾ ਮਿਲਦੀ ਆਪਾਂ ਨੂੰ ਰਾਤ ਨੂੰ?
ਚਲੋ ਰਾਤ ਵਧੀਆ ਜੀ, ਆੜ੍ਹਤੀ ਦਾ ਪ੍ਰਬੰਧ ਠੀਕ ਆ, ਠੀਕ ਆ ਜੀ। ਰਾਤ ਹੁਣ ਅੰਦਰ ਉਹਦੇ ਪੈਣਾ ਅੰਦਰ, ਉੱਥੇ ਕਿੱਥੇ ਜਗ੍ਹਾ।
ਤੇ ਜਿਹੜੀ ਫਸਲ ਗਿੱਲੀ ਕੋਈ ਹੁੰਦੀ ਆ, ਉਹ ਤਰਪਾਲਾਂ ਤਰਪੂਲਾਂ ਦੇਣ ਦਾ ਇੰਤਜ਼ਾਮ?
ਹਾਂ, ਆੜ੍ਹਤੀ ਦਿੰਦੇ ਨੇ ਜੀ, ਰੇਹੜੀ ਵਾਲੇ ਦਿੰਦੇ ਨੇ, ਆਪਾਂ ਨੂੰ ਬਾਕੀ ਦਾ ਪਤਾ ਨਹੀਂ। ਬਾਕੀ ਸਾਨੂੰ ਚਾਹ ਰੋਟੀ ਸਭ ਕੁਝ ਦਿੰਦੇ ਨੇ ਇਹ, ਬਾਕੀ ਆਪਾਂ ਕਿਸੇ ਬਾਰੇ ਕਹਿ ਨਹੀਂ ਸਕਦੇ ਹੈਗੇ ਕਿਵੇਂ ਆ, ਕੋ ਪਤਾ ਹੋਊ ਇਹ ਬੰਦਾ ਜਾਂਦਾ।
ਇਹ ਵਿਚਾਰੇ ਬਹੁਤ ਵਧੀਆ।
ਹਾਂ, ਇਹ ਸਭ ਕੁਝ ਦਿੰਦੇ ਨੇ, ਰੋਟੀ ਪਾਣੀ ਸਭ ਕੁਝ ਦਿੰਦੇ ਨੇ।
ਹਾਂ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਚੂੜ ਸਿੰਘ ਹੈ ਜੀ।
ਕੀ ਲੈ ਕੇ ਆਏ ਸੀ ਸਰ ਇੱਥੇ?
ਜੀਰੀ ਲੈ ਕੇ ਆਇਆ ਤਾ ਜੀ।
ਕਿੰਨੀ ਜੀਰੀ ਲੈ ਕੇ ਆਏ ਹੋ?
ਹੈ ਜੀ?
ਕਿੰਨੀ ਜੀਰੀ ਲੈ ਕੇ ਆਏ ਸੀ?
ਇੱਕ ਟਰਾਲੀ।
ਇੱਕ ਟਰਾਲੀ ਲੈ ਆਏ ਜੀ।
ਕਿਸ ਤਰ੍ਹਾਂ ਦੇ ਇੱਥੇ ਕਿਸ ਤਰ੍ਹਾਂ ਦੇ ਇੰਤਜ਼ਾਮ ਹੈਗੇ ਮੰਡੀ ਦੇ ਵਿੱਚ?
ਹੈ ਜੀ? ਮੰਡੀ ਦੇ ਵਿੱਚ ਇੰਤਜ਼ਾਮ ਤਾਂ ਠੀਕ ਨੇ ਜੀ। ਹਾਂ ਜੀ।
ਜਿਵੇਂ ਹੁਣ 3 ਦਿਨ ਮੀਂਹ ਪਿਆ, ਉਹਦੇ 'ਚ ਕੀ ਹਾਲਾਤ ਬਣੇ?
ਹਾਂ ਜੀ। ਮੀਂਹ ਕਰਕੇ ਕੱਲ
ਠੀਕ ਠਾਕ ਨਹੀਂ ਹੈ ਜੀ। ਲੋਟ ਆ, ਬੜਾ ਨਹੀਂ ਹੈਗਾ, ਠੀਕ ਠਾਕ।
ਮੀਂਹ ਕੱਲ ਹਾਲਾਤ ਕਰਕੇ ਕੱਲ ਨਹੀਂ ਜਾਣੀ ਇਹਨਾਂ ਨੇ ਵਿਚਾਰਿਆਂ ਨੇ ਭਰੀ, ਬਾਕੀ ਹੁਣ ਅੱਜ ਭਰ ਦੇਣੀ ਹੈ ਜੀ।
ਜਿਵੇਂ ਉਹ ਖੇਤਾਂ ਦੇ ਵਿੱਚ ਜਿਹੜਾ ਝੋਨਾ ਖੜਾ ਹੈ, 3 ਦਿਨ ਲਗਾਤਾਰ ਬਾਰਿਸ਼ ਪੈ ਰਹੀ ਹੈ ਰੁਕ ਰੁਕ ਕੇ,
ਹਾਂਜੀ।
ਉਹ ਇੱਧਰ ਨਹੀਂ ਪਈ ਹੈਗੀ।
ਉਹਦੇ ਕੀ ਹਾਲਾਤ ਹੋਣਗੇ?
ਉਹਦੇ ਹਾਲਾਤ ਤਾਂ ਮਾੜੇ ਨੇ ਜੀ ਉੱਥੇ ਖੇਤਾਂ ਦੇ ਵਿੱਚ।
ਕੀ ਲੱਗਦਾ ਵੀ ਝਾੜ ਘਟੂਗਾ ਜਾਂ ਕੀ?
ਝਾੜ ਤਾਂ ਪਹਿਲਾਂ ਹੀ ਘੱਟ।
ਝਾੜ ਤਾਂ ਘੱਟ ਹੈ ਜੀ।
ਮਤਲਬ ਉਹਦੀ ਕੁਆਲਿਟੀ ਦੇ ਵਿੱਚ ਵੀ ਫਰਕ ਆਊਗਾ ਕੋਈ?
ਕੁਆਲਿਟੀ ਜੀ ਐਤਕੀ ਸਮਾਂ ਹੀ ਕੋਈ ਐਸਾ ਸਾਹਿਬ ਅਗਰ ਸਮੇਂ ਦੇ ਲਿਹਾਜ਼ ਨਾਲ ਜਿਹੜਾ ਹੈਗਾ ਜਿੰਨਾ ਮਰਜ਼ੀ ਵੀ ਹੋਇਆ, ਬਿਮਾਰੀ ਬਹੁਤ ਪਈ ਹੋਈ ਹੈ ਜੀ। ਇਹ ਜੀ ਹਰੇਕ ਦੇ ਜੀ ਹੋਇਆ ਅੱਗ।
10 ਕੁਇੰਟਲ ਜਿਹੜੀ ਘਟਦੀ ਆ।
ਹਾਂ ਜੀ, ਹਲਦੀ ਦਾ ਰੋਗ ਬਹੁਤ ਹੈ ਜੀ।
ਤੇ ਕਿੰਨੀ ਕੁ ਲੇਟ ਹੋ ਜੂਗੀ ਜਿਹੜੀ ਫਸਲ ਖੇਤਾਂ 'ਚ ਖੜੀ ਹੈ?
ਮਹੀਨਾ ਜੀ ਹੋਰ।
ਦੀਵਾਲੀ ਦੂਲੀ ਦੇ ਬਾਅਦ ਚੱਲੀ ਜਾਣਾ ਜੀ।